ਮੈਂ ਭੂਆ ਨੂੰ ਫੋਨ ਕੀਤਾ, ਮੈਂ ਕਿਹਾ, "ਭੂਆ, ਫੁੱਫੜ ਕਿੱਥੇ ਆ?" ਕਹਿੰਦੀ, "ਫੁੱਫੜ ਤੇਰਾ ਨਾ ਅੱਜ ਕੱਲ੍ਹ ਪੰਚਾਇਤੀ ਚੋਣਾਂ ਆ ਰਹੀਆਂ ਤੇ ਅੱਗੇ ਨਾਲੇ ਜ਼ਿਮਨੀ ਚੋਣਾਂ ਵੀ ਹੈਗੀਆਂ।" ਤੇ ਮੈਂ ਕਿਹਾ, "ਫੇਰ?" ਕਹਿੰਦੀ, "ਤੈਨੂੰ ਦੱਸਿਆ ਸੀ ਨਾ, ਉਹ ਤਿਆਰੀ ਕਰਨ ਡਿਆ ਚੋਣਾਂ ਲੜਨ ਦੀ, ਤੇ ਹੁਣ ਤਾਂ ਉਹ ਨਾ ਪਿੰਡ ਵਾਲਿਆਂ ਚੋਂ ਕੱਢ ਕੱਢ ਕੇ ਪਿੰਡ ਵਾਲਿਆਂ ਨੂੰ ਕਹਿੰਦਾ ਕਿ ਜੇ ਘਰ ਦੇ ਕਿਸੇ ਦੇ 1 ਮੀਟਰ ਹੈ ਨਾ, ਤੇ ਉਹ 2 ਮੀਟਰ ਲਵਾ ਲਓ। ਉਹ ਕਹਿੰਦੇ ਵੀ ਸਾਡੇ ਤੇ ਬੜਾ ਸੋਹਣਾ ਚੱਲ ਰਿਹਾ। ਕਹਿੰਦਾ, ਨਹੀਂ, ਜੇ 2 ਮੀਟਰ ਲਵਾ ਲਓਗੇ ਨਾ, ਤੁਹਾਨੂੰ 600 ਯੂਨਿਟ ਜਿਹੜੀ ਬਿਜਲੀ ਆ, ਉਹ ਫ੍ਰੀ ਮਿਲੂਗੀ। ਫੁੱਫੜ ਨੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜਿਹੜਾ ਨਾ ਇੱਕ ਘਰ ਵਿੱਚ 2 ਮੀਟਰ ਲਗਾ ਕੇ 600 ਯੂਨਿਟ ਫ੍ਰੀ ਬਿਜਲੀ ਲੈ ਕੇ ਮੌਜਾਂ ਕਰ ਸਕਦੇ ਹੋ। ਉਹਨਾਂ ਦੇ ਵਿੱਚੋਂ ਕਈ ਤਾਂ ਲਾਲਚ ਵਿੱਚ ਆ ਜਾਂਦੇ ਨੇ ਤੇ ਉਹ ਤੇਰੇ ਫੁੱਫੜ ਦੇ ਮਗਰ ਲੱਗ ਕੇ ਨਾ ਤੇ ਜਾ ਕੇ ਉੱਥੇ ਦਰਖਾਸਤਾਂ ਵੀ ਦੇ ਰਹੇ ਨੇ। ਤੇ ਤੈਨੂੰ ਪਤਾ ਆਪਣੇ ਪਿੰਡ ਵਾਲੀ ਜਿਹੜੀ ਇਹਨਾਂ ਦਾ ਦਫ਼ਤਰ ਆ ਬਿਜਲੀ ਵਾਲਿਆਂ ਦਾ, ਉੱਥੇ ਤੇ ਹੁਣ ਦਰਖਾਸਤਾਂ ਦਾ ਢੇਰ ਲੱਗ ਗਿਆ। ਉਹਨਾਂ ਨੂੰ ਪਤਾ ਹੈ ਕਿ ਹੁਣ ਪੰਚਾਇਤੀ ਚੋਣਾਂ ਆਉਣੀਆਂ ਹੈ, ਕਿਸੇ ਨੇ ਨਾਂਹ ਕਰਨੀ ਨਹੀਂ ਤੇ ਸਾਨੂੰ ਕਨੈਕਸ਼ਨ ਮਿਲ ਜਾਣਾ ਹੈ। ਅੱਗੇ ਸਰਦੀਆਂ ਆ ਰਹੀਆਂ ਨੇ, ਸਾਡੀ ਮੌਜ ਹੀ ਮੌਜ ਹੈ। ਆਪਾਂ ਚੁੱਪ ਕਰਕੇ ਉਹਦੇ ਨਾਲ ਨਾਲੇ ਗਰਮ ਪਾਣੀ ਨਾਲ ਨਹਾਇਆ ਕਰਾਂਗੇ, ਨਾਲ ਜੇ ਰਾਤ ਨੂੰ ਠੰਡ ਲੱਗੂ ਤੇ ਕੋਈ ਯੰਤਰ ਵੀ ਜਿਹੜਾ ਹੈ ਉਹ ਸਾਰੀ ਸਾਰੀ ਰਾਤ ਚਲਾ ਸਕਦੇ ਹਾਂ। ਇਸ ਕਰਕੇ ਹੁਣ ਫੁੱਫੜ ਤੇਰਾ ਨਾ ਉੱਧਰ ਲੱਗਾ। ਮੈਂ ਉਹਨੂੰ ਕਿਹਾ, "ਭੂਆ, ਉਹਨੂੰ ਸਮਝਾਓ ਕਿ ਇਹ ਨਾ ਇਹ ਸੂਬੇ ਦਾ ਨੁਕਸਾਨ ਆ।" ਕਹਿੰਦੀ, "ਮੈਂ ਤੇ ਉਹਨੂੰ ਬਥੇਰਾ ਕਿਹਾ, ਪਰ ਉਹ ਤੇ ਹੁਣ ਚੋਣਾਂ ਦਾ ਚਾਅ ਚੜ੍ਹਿਆ ਨਾ ਉਹਨੂੰ, ਤੇ ਤੈਨੂੰ ਪਤਾ ਹੀ ਆ, ਜੇ ਵੋਟਾਂ ਲੈਣੀਆਂ ਹੋਣ ਤੇ ਇਹੋ ਜਿਹੀਆਂ ਜਿਹੜੀਆਂ ਗੱਲਾਂ ਉਹ ਕਰਨੀਆਂ ਪੈਂਦੀਆਂ। ਸਰਕਾਰ ਵੀ ਤੇ ਤਾਂ ਹੀ ਸਕੀਮਾਂ ਲੈ ਕੇ ਆਉਂਦੀ ਆ।